ਪੰਜਾਬੀਆਂ ਦਾ ਸਭ ਤੋਂ ਮਨਪਸੰਦ ਖਾਣਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਜਿਸ ਨੂੰ ਸੁਣਦੇ ਸਾਰ ਹੀ ਹਰ ਇੱਕ ਦੇ ਮੂੰਹ ਵਿੱਚ ਪਾਣੀ ਆ ਜਾਂਦਾ ਹੈ। ਪੰਜਾਬ ਦੇ ਖੰਨਾ ਸ਼ਹਿਰ ਵਿੱਚ ਇੱਕ ਅਜਿਹਾ ਸੈਂਤੀ ਸਾਲਾ ਪੁਰਾਣਾ ਢਾਬਾ ਹੈ, ਜਿੱਥੇ ਪੂਰਾ ਸਾਲ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਮੱਖਣ ਤੇ ਲੱਸੀ ਮਿਲਦੀ ਹੈ। ਬਾਬੇ ਦੇ ਇਸ ਢਾਬੇ ਤੇ ਪੰਜਾਬ ਤੋਂ ਇਲਾਵਾ ਬਾਹਰਲੇ ਦੇਸ਼ਾਂ ਤੋਂ ਵੀ ਪੰਜਾਬੀ ਸਪੈਸ਼ਲ ਰੋਟੀ ਖਾਣ ਆਉਂਦੇ ਹਨ। ਪਿਛਲੇ ਸੈਂਤੀ ਸਾਲਾਂ ਤੋਂ ਇੱਕ ਸੰਘਣੇ ਤੂਤ ਦੀ ਛਾਵੇਂ ਚੱਲ ਰਿਹਾ ਬਾਬੇ ਦਾ ਢਾਬਾ, ਜਿੱਥੇ ਤੁਹਾਨੂੰ ਪੂਰੇ ਸਾਲ ਮਿਲਦਾ ਹੈ ਤਾਜ਼ਾ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਮੱਖਣ ਤੇ ਲੱਸੀ।
ਮੇਰਾ ਨਾਮ ਜਸਵੀਰ ਹੈ ਜੀ, ਅਸੀਂ ਲੋਕਲ ਆ ਖੰਨੇ। ਕਦੇ ਮੂਡ ਬਣਦਾ ਜੀ ਰੋਟੀ ਵਧੀਆ ਖਾਣ ਦਾ ਤਾਂ ਆ ਜਾਈਦਾ।
ਅੱਛਾ।
ਰੋਟੀ ਘਰੇ ਵੀ ਵਧੀਆ ਖਾਂਦੇ ਆ, ਪਰ ਇਹ ਸਪੈਸ਼ਲ ਆ। ਸਰੋਂ ਦਾ ਸਾਗ, ਮੱਕੀ ਦੀ ਰੋਟੀ ਨਾਲ ਲੱਸੀ, ਦਹੀਂ, ਮੱਖਣ।
ਅੱਛਾ।
ਨਹੀਂ, ਹੋਟਲਾਂ ਵਾਲਾ ਨਹੀਂ, ਘਰੇਲੂ ਟਾਈਪ ਰੋਟੀ ਆ ਇੱਥੇ ਵਧੀਆ, ਘਰੇ ਲੈ ਕੇ ਚੱਲੇ ਹਾਂ।
ਰੋਟੀ ਜਿੰਨੀ ਘਰੇ
ਨਹੀਂ, ਅਸੀਂ ਜਾਂਦੇ ਰਹਿੰਦੇ ਹਾਂ, ਮਤਲਬ ਇਹੋ ਜਿਹੀ ਰੋਟੀ ਕਿਤੇ ਨਹੀਂ ਖਾਣ ਨੂੰ ਮਿਲਦੀ।
ਉਹਨਾਂ ਨੂੰ ਕੀ ਫਰਕ? ਇਹ ਵਧੀਆ ਲੱਗਦਾ ਸਾਰਾ।
ਹਾਂਜੀ।
ਇੱਥੇ ਬਹੁਤ ਸਾਰੇ ਅਜਿਹੇ ਲੋਕ ਹਨ ਜੋ ਪਿਛਲੇ ਦਸ ਬਾਰਾਂ ਸਾਲਾਂ ਤੋਂ ਲਗਾਤਾਰ ਆ ਕੇ ਸਵਾਦ ਨਾਲ ਰੋਟੀ ਖਾਂਦੇ ਹਨ। ਇਸ ਢਾਬੇ ਦੇ ਮਾਲਕ ਸੁਖਚਰਨ ਸਿੰਘ ਅਨੁਸਾਰ ਸਰ੍ਹੋਂ ਦਾ ਸਾਗ ਤੇ ਮੱਕੀ ਦੀ ਰੋਟੀ ਆਪਣੇ ਘਰੇ ਤਿਆਰ ਕਰਦੇ ਹਨ, ਕਿਉਂਕਿ ਵਧੀਆ ਸਾਗ ਬਣਾਉਣ ਲਈ ਕਈ ਘੰਟਿਆਂ ਦੀ ਮਿਹਨਤ ਲੱਗਦੀ ਹੈ।
ਸੁਖਚੈਨ ਸਿੰਘ ਭੁਰੀ ਰਸੂਲ ਵਾਲਾ ਜੀ। ਮੈਨੂੰ ਤਕਰੀਬਨ ਸਾਰੇ ਬਾਬਾ ਕਹਿੰਦੇ ਆ ਪਹਿਲਾਂ ਤੋਂ ਹੀ।
ਅੱਛਾ। ਉਰੇ ਚਲਾ ਰੋਟੀ ਤੇ ਸਰੋਂ ਦਾ।
ਮੈਨੂੰ ਸੈਂਤੀ ਸਾਲ ਹੋ ਗਏ ਜੀ। ਸਪੈਸ਼ਲ ਘਰੋਂ ਬਣ ਕੇ ਆਉਂਦੀ ਹੈ ਲੱਸੀ, ਮੱਖਣੀ, ਸਾਗ ਸਭ ਕੁਛ ਤਿਆਰ, ਚਟਨੀ ਚੁਟਨੀ ਸਭ ਘਰੋਂ ਹੀ ਆਉਂਦਾ। ਲੱਸੀ ਵੀ ਗਰਮੀ 'ਚ ਤਾਜ਼ਾ ਸਾਗ ਮਿਲਦਾ ਜੀ।
ਅੱਛਾ, ਸਰਦੀਆਂ ਦਾ।
ਜਿੱਕਣ ਗੋਭੀ ਆਪਾਂ ਨੂੰ ਸੱਠ ਰੁਪਏ ਵਾਲੀ ਕਿਲੋ ਵਧੀਆ ਲੱਗਦੀ ਹੈ, ਇੱਕਣ ਤਾਜ਼ਾ ਸਾਗ ਮਿਲਣ ਕਰਕੇ ਸਾਗ ਵਧੀਆ ਬਣਦਾ। ਲਸਣ ਆਦਾ ਫੁੱਲ ਪਾਈਦਾ, ਇਸ ਕਰਕੇ ਵਧੀਆ ਬਣਦਾ।
ਬਾਬੇ ਦੇ ਢਾਬੇ ਤੇ ਆਉਣ ਵਾਲੇ ਸ਼ੌਕੀਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪੂਰੇ ਪੰਜਾਬ ਵਿੱਚ ਇਸ ਤਰ੍ਹਾਂ ਦੀ ਰੋਟੀ ਨਹੀਂ ਮਿਲਦੀ।
ਸਾਡਾ ਪਿੰਡ ਮਹੌਣ।
ਮ
ਅਸੀਂ ਦਸ ਸਾਲ ਤੋਂ ਆਉਂਦੇ ਹਾਂ ਜੀ ਉਰੇ ਬਾਬੇ ਦੇ ਢਾਬੇ 'ਤੇ।
ਦਸ ਸਾਲ।
ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ ਬਹੁਤ ਸਵਾਦ ਬਣਦਾ ਇੱਥੇ ਤੇ ਸਾਰੇ ਆਪਣੇ ਖੰਨੇ ਸ਼ਹਿਰ ਦੇ ਵਿੱਚ ਇਹੀ ਢਾਬਾ ਬਹੁਤ ਮਸ਼ਹੂਰ ਹੈ। ਘਰੇ ਇੱਦਾਂ ਦੀ ਕਿੱਥੇ ਜੀ, ਇਹ ਤੋਂ ਬਹੁਤ ਵਧੀਆ ਤਾਂ ਆਮ ਆਉਂਦੇ ਜੀ ਅਸੀਂ ਦੂਏ ਤੀਏ ਦਿਨ ਬਾਅਦ, ਯਾਰਾਂ ਦੋਸਤਾਂ ਨੂੰ ਨਾਲ ਲੈ ਕੇ ਆਈਦਾ।
ਕਰਨਾ ਵਧੀਆ। ਇਹ ਇਕੱਲੇ ਉਹਨਾਂ ਨੇ ਯਾਰਾਂ ਦੋਸਤਾਂ ਨੂੰ ਲੈ ਕੇ ਆਉਣਾ।
ਮੱਕੀ ਦੀ ਰੋਟੀ ਨਾਲ ਸਾਗ, ਮੱਖਣ, ਸਪੈਸ਼ਲ ਪੁਦੀਨੇ ਦੀ ਚਟਣੀ ਤੇ ਚਾਟੀ ਦੀ ਗਾੜ੍ਹੀ ਲੱਸੀ ਪਰੋਸੀ ਜਾਂਦੀ ਹੈ।
ਦਰਸ਼ਨ ਸਿੰਘ। ਬਹੁਤ ਵਧੀਆ ਜੀ, ਮੱਕੀ ਰੋਟੀ ਹੈ, ਸਰ੍ਹੋਂ ਦਾ ਸਾਗ ਹੈ, ਮਾਹਾਂ ਦੀ ਦਾਲ ਹੈ, ਇੱਕ ਨੰਬਰ ਰੋਟੀ ਹੈ।
ਮੱਕੀ ਦੀ
ਅਸੀਂ ਇੱਥੇ ਹੀ ਦਸ ਸਾਲ ਦੇ ਆਉਂਦੇ ਹਾਂ ਜੀ। ਹਾਂ ਜੀ, ਕੰਬਾਈਨ ਚਲਾਉਂਦੇ ਹਾਂ ਜੀ।
ਰੋਟੀ ਵੈਸੇ ਸ਼ਹਿਰ ਦੇ ਵਿੱਚ।
ਨਹੀਂ ਜੀ ਨਹੀਂ, ਕਿਤੇ ਨਹੀਂ ਮਿਲੀ। ਬਹੁਤ ਦੂਰ ਤੋਂ ਘੁੰਮਿਆ ਜੀ, ਬੰਬੇ ਤੋਂ ਘੁੰਮਿਆ, ਇਹੋ ਜਿਹੀ ਰੋਟੀ ਨਹੀਂ ਮਿਲੀ।
ਗੰਦਲਾਂ ਦਾ ਸਾਗ ਵੱਡੀ ਬੇਬੇ ਨੇ ਬਣਾਇਆ ਹੋਵੇ, ਕੁੰਡੇ ਵਿੱਚ ਰਗੜੇ, ਕੁੰਡੇ ਵਿੱਚ ਰਗੜੇ ਮਸਾਲੇ ਦਾ ਸਵਾਦ ਹੋਵੇ।
ਸਰੋਂ ਦੇ ਸਾਗ ਵਿੱਚ ਮੈਂ ਘਿਓ ਹੀ ਘਿਓ ਪਾਈ ਜਾਵਾਂ, ਮੱਕੀ ਦੀਆਂ ਰੋਟੀਆਂ ਨੂੰ ਬਿਨਾਂ ਗਿਣੇ ਖਾਈ ਜਾਵਾਂ। ਸਰੋਂ ਦੇ ਸਾਗ ਵਿੱਚ ਮੈਂ ਘਿਓ ਹੀ ਘਿਓ ਪਾਈ ਜਾਵਾਂ, ਮੱਕੀ ਦੀਆਂ ਰੋਟੀਆਂ ਨੂੰ ਬਿਨਾਂ ਗਿਣੇ ਖਾਈ।
ਰੋਟੀ ਤੋਂ ਬਾਅਦ ਮੂੰਹ ਦਾ ਸਵਾਦ ਵਧਾਉਣ ਲਈ ਸੌਂਫ ਵਾਲਾ ਗੁੜ ਦਿੱਤਾ ਜਾਂਦਾ ਹੈ। ਖੰਨਾ ਨੇੜਲੇ ਰਸੂਲੜਾ ਪਿੰਡ ਦੇ ਸੁਖਚਰਨ ਸਿੰਘ ਬਾਬੇ ਦਾ ਕਹਿਣਾ ਹੈ ਕਿ ਉਸ ਦੀ ਰੂਹ ਖੁਸ਼ ਹੋ ਜਾਂਦੀ ਹੈ ਜਦੋਂ ਵੱਡੇ ਵੱਡੇ ਅਫਸਰ ਵੀ ਉਸ ਦੇ ਢਾਬੇ ਤੇ ਆ ਕੇ ਰੋਟੀ ਖਾਂਦੇ ਹਨ।
ਸਾਡੇ ਕੋਲ ਦੱਸਾਂ ਹਰੇਕ ਕਿਸਮ ਦਾ ਆਉਂਦਾ, ਡੀਐਸਪੀ ਤੋਂ ਐਸਪੀ ਤੱਕ ਵੀ ਆਉਂਦਾ ਜੀ।
ਅੱਛਾ।
ਹਾਂਜੀ, ਪੁਲਿਸ ਅਫਸਰ ਹੋਰ ਬੜੇ ਬੜੇ ਬ- ਘਰਾਂ ਵਾਲੇ, ਕੋਠੀਆਂ ਵਾਲੇ। ਸ- ਸਾਡੀ ਐਤਵਾਰ ਨੂੰ ਵੀ ਰੋਟੀ ਜਾਂਦੀ ਹੈ ਇੱਥੋਂ। ਨਾ ਭੇਜ ਇੱਕਣ ਇੱਥੋਂ ਪੈਕ ਕਰਕੇ ਭੇਜ ਦਿੰਦੇ ਆ, ਆਪ ਲੈ ਜਾਵੇ ਅਗਲਾ, ਐ ਪੈਕਿੰਗ ਨਹੀਂ ਸਾਡੇ ਇੱਥੇ, ਆਪ ਲੋਕ ਖਾਂਦੇ ਨੇ। ਬਾਹਰੋਂ ਦਿੱਲੀ ਤੋਂ ਲੈ ਕੇ ਅੰਮ੍ਰਿਤਸਰ, ਮੋਗਾ, ਸਮਰਾਲਾ, ਚੰਡੀਗੜ੍ਹ ਤੋਂ ਵਕੀਲ ਵੀ ਆਉਂਦੇ ਸਾਡੇ ਕੋਲ। ਹਾਂਜੀ, ਅਮਰੀਕਾ ਤੋਂ, ਕੈਨੇਡਾ ਤੋਂ ਸਾਰੇ ਰੋਟੀ ਬਹੁਤ ਆਉਂਦੇ ਨੇ ਸਾਡੇ ਕੋਲ। ਰੋਜ਼ ਆਉਂਦਾ ਪੱਕਾ, ਇੱਕ ਅਮਰੀਕਾ ਤੋਂ ਆਇਆ, ਰੋਜ਼ ਪੱਕੀ ਘਰ ਨਹੀਂ ਰੋਟੀ ਖਾਂਦਾ, ਇੱਥੇ ਖਾਂਦਾ ਆ ਕੇ।
ਅੱਛਾ।
ਸਤਵੀਰ ਸਿੰਘ ਅਲਾਉਡ। ਬਹੁਤ ਵਧੀਆ ਜੀ, ਜਿਵੇਂ ਘਰੇ ਬਹਿ ਕੇ ਰੋਟੀ ਖਾਂਦੇ ਉਵੇਂ ਲੱਗ ਰਿਹਾ। ਆਹ ਸਾਗ, ਮੱਕੀ ਦੀ ਰੋਟੀਆਂ, ਲੱਸੀ ਨਾਲ ਮੱਖਣ ਪਾ ਕੇ, ਬਹੁਤ ਜ਼ਿਆਦਾ ਵਧੀਆ ਲੱਗਦਾ ਜੀ। ਸਪੈਸ਼ਲ ਸੱਤ ਅੱਠ ਸਾਲ ਤੋਂ ਇੱਥੇ ਹੀ ਆਉਂਦੇ ਜੀ।
ਸਪੈਸ਼ਲ?
ਨਹੀਂ, ਲਗਾਤਾਰ ਵੀ ਪੱਕਾ ਹੀ ਆਉਂਦੇ ਹੀ ਰਹਿੰਦੇ। ਨਹੀਂ, ਯਾਰ ਦੋਸਤ ਨੂੰ, ਫਰੈਂਡ ਨੂੰ ਨਾਲ ਲੈ ਕੇ ਆਉਂਦੇ, ਰਿਸ਼ਤੇਦਾਰਾਂ ਨੂੰ ਵੀ ਲੈ ਆਈਦੇ ਜੀ।
ਬਾਹਰੋਂ ਬਾਹਰੋਂ ਵੀ ਆ ਜਾਂਦੇ?
ਹਾਂਜੀ ਹਾਂਜੀ, ਗੁੜ ਵੀ ਖਾਂਦੇ ਜੀ, ਬਹੁਤ ਵਧੀਆ ਲੱਗਦਾ ਖਾ ਕੇ।
ਬਿਊਰੋ ਰਿਪੋਰਟ, ਆਪਣਾ ਟੀਵੀ, ਖੰਨਾ।